ਰਾਜਪੁਰਾ ਅੰਬਾਲਾ ਸਰਹੰਦ ਨੈਸ਼ਨਲ ਹਾਈਵੇ ਉੱਤੇ ਦੇਰ ਰਾਤ ਵਾਪਰਿਆ ਭਿਆਨਕ ਸੜਕ ਹਾ사 ਹਾਈਵੇ ਉੱਤੇ ਖੜੇ ਟਰਾਲੇ ਵਿੱਚ ਵੱਜੀ ਕਾਰ ਕਾਰ ਦੇ ਉੜੇ ਪਰ ਖੱਜੇ ਕਾਰ ਸਵਾਰ ਦੋ ਵਿਅਕਤੀਆਂ ਲਈ ਹੋਈ ਮੌਤ ਮੌਕੇ ਉੱਤੇ ਮੌਜੂਦ ਲੋਕਾਂ ਦਾ ਕਹਿਣਾ ਸੀ ਕਿ ਅੰਬਾਲਾ ਸਾਈਡ ਤੋਂ ਆ ਰਹੀ ਕਾਰ ਦੇ ਸਾਹਮਣੇ ਅਚਾਨਕ ਮੋਟਰਸਾਈਕਲ ਸਵਾਰ ਵਿਅਕਤੀ ਆ ਗਿਆ ਜਿਸ ਨੂੰ ਬਚਾਉਣ ਲਈ ਕਾਰ ਦੇ ਡਰਾਈਵਰ ਵੱਲੋਂ ਬ੍ਰੇਕ ਲਗਾਈ ਗਈ ਪਰਕਾਰ ਸਿਪਹੋ ਰੋਡ ਦੇ ਕਿਨਾਰੇ ਤੇ ਖੜ ਟਰਾਲੇ ਵਿੱਚ ਕਲੈਕਟਰ ਸਾਈਡ ਤੋਂ ਜਾ ਵਜਿ ਮਿਲੀ ਜਾਣਕਾਰੀ ਅਨੁਸਾਰ ਕਾਰ ਵਿੱਚ ਕਲੈਕਟਰ ਸਾਈਡ ਬੈਠੇ ਵਿਅਕਤੀ ਦੀ ਇਸ ਹਾਦਸੇ ਵਿੱਚ ਗਰਦਨ ਹੀ ਉੱਤਰ ਗਈ ਕਾਰ ਵਿੱਚ ਖੰਨਾ ਨਿਵਾਸੀ ਹਰਦੀਪ ਸਿੰਘ ਅਤੇ ਪ੍ਰੇਮ ਖੱਤਰੀ ਅਤੇ ਉਹਨਾਂ ਦਾ ਡਰਾਈਵਰ ਸਵਾਰ ਸਨ ਕਾਰ ਸਵਾਰ ਅੰਬਾਲਾ ਕਿਸੇ ਬਿਜ਼ਨਸ ਡੀਲ ਲਈ ਗਏ ਸਨ ਵਾਪਸੀ ਸਮੇਂ ਰਾਜਪੁਰਾ ਗਗਨਜੋਗ ਨਜ਼ਦੀਕ ਉਹਨਾਂ ਦੀ ਕਾਰ ਹਾ사 ਗ੍ਰਸਤ ਹੋ ਗਈ ਐਡਵੋਕੇਟ ਫਕਾਰ ਸਿੰਘ ਜੀ ਸਰ ਇਹ ਜਿਹੜਾ ਹਾ사 ਹੋਇਆ ਇਹਦੇ ਬਾਰੇ ਤੁਸੀਂ ਜਾਣਕਾਰੀ ਦਿਓ ਕੀ ਹਾ사 ਹੋਇਆ ਹੈ ਦੇਖੋ ਮੇਰੇ ਕਿਸੇ ਦੋਸਤ ਦਾ ਫੋਨ ਆਇਆ ਸੀ ਕਿ ਵੀ ਮੇਰੇ ਘਰ ਦੇ ਨਜ਼ਦੀਕ ਹਾਈਵੇ ਪੈਂਦਾ ਤੇ ਉੱਥੇ ਜਿਹੜਾ ਸੜਕੀ ਹਾਸਾ ਹੋ ਗਿਆ ਜਿਹਦੇ ਵਿੱਚ ਮਤਲਬ ਕਾਫੀ ਜਿਆਦਾ ਨੁਕਸਾਨ ਹੋਇਆ ਸੋ ਇਮੀਡੀਏਟਲੀ ਮੈਂ ਆਪਣੇ ਨਿਜੀ ਜੋ ਮੇਰੇ ਸੁਭਾਅ ਹੈਗਾ ਉਹਦੇ ਮੁਤਾਬਕ ਮੈਂ ਉੱਥੇ ਮੌਕੇ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਚਲੋ ਜਾਨ ਬਹੁਤ ਸੀ ਤੇ ਜਦੋਂ ਮੌਕੇ ਤੇ ਜਾ ਕੇ ਦੇਖਿਆ ਤਾਂ ਦੋ ਜਿਹੜੇ ਵਿਅਕਤੀ ਸੀਗੇ ਉਹ ਪੂਰਨ ਤੌਰ ਤੇ ਜਿਹੜਾ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਗਵਾ ਚੁੱਕੇ ਸੀਗੇ ਤੇ ਇੱਕ ਵਿਅਕਤੀ ਦੀ ਜਿਹੜੀ ਜਾਨ ਬਰਸ਼ ਗਈ ਹੈ ਕਿ ਤੇ ਜਿਹੜੀ ਗੱਡੀ ਹੈ ਉਹਦੀ ਉਹ ਪੂਰੀ ਤਰ੍ਹਾਂ ਉਹਦੇ ਚਿੱਤਲੇ ਉੱਡ ਚੁੱਕੇ। ਇਹ ਕਿਉਂ ਹੋਇਆ ਹਾਦਸਾ ਜੀ? ਦੇਖੋ ਪਿਛਲੇ तकरीबन 3-4 ਸਾਲ ਤੋਂ ਅਸੀਂ ਮੈਂ ਤੇ ਮੇਰੀ ਜਿਹੜੀ ਟੀਮ ਹੈ ਸਾਡੀ ਟੀਮ ਹੈ ਕੋਈ ਲੜਾਈ ਲੜ ਰਹੀ ਹੈ ਵੀ ਨੈਸ਼ਨਲ ਹਾਈਵੇ ਤੇ ਇਲੀਗਲ ਰੋਡ ਕਟਸ ਨੇ। ਤੇ ਜਿਹੜਾ ਇਹ ਹਾਈਵੇ ਰਾਜਪੁਰਾ ਪਾਰ ਕਰਦਾ ਅੱਗੇ ਜਾ ਕੇ ਬੋਟਲ ਨੈਕ ਹੋ ਜਾਂਦਾ ਇਹਦੇ ਕਾਰਨ ਹੋਟਲ ਇੰਡਸਟਰੀ ਹੈਗੀ ਆ ਉਹ ਟਰਾਲੇ ਜਾਂ ਕੁਝ ਗੱਡੀਆਂ ਜਿਹੜੀਆਂ ਨੇ ਉਹ ਮੇਨ ਹਾਈਵੇ ਦੇ ਉੱਤੇ ਖੜੀਆਂ ਰਹਿੰਦੀਆਂ ਨੇ ਇਹ ਹਾਦਸਾ ਵੀ ਉਸ ਤਰ੍ਹਾਂ ਕਿਉਂ ਆਇਆ ਜੀ ਨਹੀਂ ਮੈਂ ਇਹਦੇ ਚ ਉਹਦਾ ਪਾਰਟ ਵੀ ਵੱਖਰਾ ਹੈ ਪਰ ਮੈਂ ਇਹਦੇ ਚ ਸਭ ਤੋਂ ਵੱਡੀ ਅੰਗਲੀ ਜਿਹੜੀ ਹੈ ਨੈਸ਼ਨਲ ਹਾਈਵੇ ਥਾਰਟੀ ਦੀ ਤੇ ਲੋਕਲ ਪ੍ਰਸ਼ਾਸਨ ਦੀ ਮੰਨਦਾ ਕਿਉਂਕਿ ਦੇਖੋ ਅਗਰ ਵਾਹਨ ਖੜਿਆ ਹੈਗਾ ਪਹਿਲੀ ਗੱਲ ਤਾਂ ਉਹਨੂੰ ਰੁਕਣ ਕਿਉਂ ਦਿੱਤਾ ਜਾਂਦਾ ਦੂਜੀ ਗੱਲ ਜਦੋਂ ਮੇਨ ਨੈਸ਼ਨਲ ਹਾਈਵੇ ਦੇ ਉੱਤੇ ਸਪੀਡ ਨਾਲ ਜਦੋਂ ਬਾਈਕਸ ਨਿਕਲਦੇ ਨੇ ਤਾਂ ਉਹਨਾਂ ਨੂੰ ਜੇ ਕੋਈ ਦਿੱਕਤ ਵੀ ਆ ਜਾਏ ਤਾਂ ਉਹਨਾਂ ਨੂੰ ਥੋੜੇ ਜਿਹਾ ਬਚਣਾ ਹੋਵੇ ਤਾਂ ਵੀ ਕਿਤੇ ਸਾਈਡ 'ਚ ਜਾ ਸਕਦੇ ਪਰ ਉਹ ਕਿਤੇ ਵੀ ਉਹਨਾਂ ਦੀ ਸੰਭਾਵਨਾ ਨਹੀਂ ਬਚਨਦੀ ਸੋ ਬੜੀ ਦੁਖ ਦੀ ਗੱਲ ਹੈ ਕਿ ਅੱਜ ਵੀ ਦੋ ਜਿਹੜੀਆਂ ਮੌਕੇ ਨੇ ਉਹੋ ਸਿਸਟਮ ਦੀ ਤੇ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਹੀ ਮੈਂ ਮੰਨ ਸਕਦਾ ਜਿਹੜੀ ਇਹ ਦੋ ਜੀਵ ਧਰਤੀ ਤੋਂ ਚਲੇ ਗਏ ਬਹੁਤ ਵੱਡਾ ਘਾਟਾ ਜਿਹੜਾ ਉਹਨਾਂ ਦੇ ਪਰਿਵਾਰਾਂ ਨੂੰ ਹੋਇਆ ਇਹ ਗੱਡੀ ਕਿਹੜੀ ਸਾਈਡ ਤੋਂ ਆ ਰਹੀ ਸੀ ਜੀ ਦੇਖੋ ਮੇਰੀ ਮੇਰੀ ਜਾਣਕਾਰੀ ਮੁਤਾਬਕ ਇਹ ਕਿਤੇ ਅੰਮ੍ਰਾਲਾ ਸਾਈਡ ਤੋਂ ਆ ਰਹੀ ਸੀ ਤੇ ਇਹਨਾਂ ਨੇ ਸਰਹੰਦ ਵਾਲੇ ਪਾਸੇ ਕਿਤੇ ਜਾਣਾ ਸੀਗਾ ਪਰ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਨਾ ਵੀ ਇੱਥੇ ਪਿਛਲੇ ਤਕਰੀਬਨ 2022 ਚ ਅਸੀਂ ਇੱਕ ਪੁਲ ਪਾਸ ਕਰਵਾ ਚੁੱਕੇ ਹਾਂ ਇੱਥੇ ਵੀ ਇਹ ਟੇਕ ਪੁਲ ਐਕਸਟਰਾ ਹੋਣਾ ਚਾਹੀਦਾ ਕਿਉਂਕਿ ਬੜਾ ਛੋਟਾ ਰਸਤਾ ਬਣ ਜਾਂਦਾ ਅੱਗੇ ਕੰਜੈਸਟਿਡ ਜਾ ਹੋ ਜਾਂਦਾ ਦਾ ਜਿਹਦੇ ਕਾਰਨ ਲੋਕਾਂ 'ਚ ਸਪੀਡ ਹੁੰਦੀ ਹੈ ਮਤਲਬ ਹਫੜਾ ਦਾ ਫੇਮ ਮਚੀ ਹੁੰਦੀ ਜਲਦੀ ਨਿਕਲਣ ਦੀ ਜਿਹਦੇ ਕਾਰਨ ਵੱਡੇ ਹਾਦਸੇ ਹੋ ਰਹੇ ਨੇ ਤੁਸੀਂ ਦੇਖੋ ਵੀ 43 ਕਰੋੜ ਰੁਪਇਆ ਗਵਰਨਮੈਂਟ ਆਫ ਇੰਡੀਆ ਨੇ ਨੈਸ਼ਨਲ ਹਾਈਵੇ 30 ਨੇ ਪਾਸ ਕਰਕੇ ਭੇਜ ਵੀ ਦਿੱਤਾ ਅਜ ਤੱਕ ਉਹਦੀ ਟੈਂਡਰਿੰਗ ਨਹੀਂ ਹੋ ਸਕੀ ਮਤਲਬ ਉਹ ਪੁਲ ਹੀ ਨਹੀਂ ਬਣਾਇਆ ਜਾ ਸਕਿਆ ਤੇ ਤੇ ਦੇਖੋ ਮੈਂ ਹਾਈ ਕੋਰਟ ਵੀ ਮੂਵ ਕੀਤਾ ਪਰ ਜੇ ਇਹੀ ਹਾਲਾਤ ਰਹੇ ਤਾਂ ਲੋਕ ਇਹਨਾਂ ਜਿਹੜੇ ਸਥਾਨਕ ਲੋਕ ਨੇ ਸਾਡੇ ਭੈਣ ਭਰਾ ਨੇ ਇਹਨਾਂ ਦੇ ਨਿੱਜੀ ਹਿੱਤਾਂ ਦੇ ਲਈ ਮੈਂ ਫਿਰ ਹਾਈ ਕੋਰਟ ਦਾ ਜਿਹੜਾ ਮੂੰਹ ਕਰਾਂਗਾ ਪਰ ਮੈਂ ਆਪਜੀ ਤੋਂ ਵੀ ਇਹ ਸਯੋਗ ਚਾਹੁੰਦਾ ਵੀ ਤੁਸੀਂ ਸਚ ਜਾਣਕਾਰੀ ਨੂੰ ਸਾਰੇ ਲੋਕਾਂ ਤੱਕ ਭੇਜੋ ਵੀ ਐਵੇਂ ਪਤਾ ਨਹੀਂ ਪਰਿਵਾਰਾਂ 'ਚ ਇੱਕ ਆਦਮੀ ਕਮਾਉਣ ਵਾਲਾ ਜੀ ਕਿਸ ਦੀ ਨਲਕੀ ਹੁੰਦੀ ਆ ਤੇ ਕਿਸ ਦੇ ਕਾਰਨ ਕਿਹਦੀ ਮੌਤ ਹੋ ਜਾਂਦੀ ਪੂਰੇ ਦੇ ਪੂਰੇ ਪਰਿਵਾਰ ਖਤਮ ਹੋ ਰਹੇ ਨੇ ਸੋ ਮੇਰੀ ਆਪਜੀ ਰਾਹੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਜਲਦ ਤੋਂ ਜਲਦੀ ਜਿਹੜੀ ਪੁਲਿਸ ਨੈਸ਼ਨਲ ਹਾਈਵੇ ਨੂੰ ਫ੍ਰੀ ਕੀਤਾ ਜਾਵੇ ਤੇ ਸਟੇਟ ਹਾਈਵੇ ਦੇ ਜਿਹੜੇ ਪੁਲ ਬਣਾਏ ਜਾਣ ਤਾਂ ਕਿ ਜਿਹੜੇ ਸਾਟਾ ਜਿਹੜਾ ਰਾਜਪੁਰਾ ਸ਼ਹਿਰ ਹੈ ਉਹੋ ਹੀ ਇਹਨਾਂ ਲਾਸ਼ਾਂ ਦਾ ਤੇ ਬੇਗਨਾ ਲੋਕਾਂ ਦੀ ਮੌਤ ਦਾ ਬਜਨ ਨਹੀਂ ਚੱਕ ਸਕਦਾ ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਇਸ ਤੇ ਜਲਦ ਅਮਲ ਕੀਤਾ ਜਾਵੇ ਸੋ ਧੰਨਵਾਦ